ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਹਾਨੂੰ ਪੰਜ ਪਾਠ ਦੱਸਾਂਗੀ ਜੋ ਕਿ ਰੋਜ਼ਾਨਾ ਘਰ ਕੋਈ ਵੀ ਔਰਤ ਇੱਕੋ ਚੌਂਕੜੇ ਦੇ ਵਿੱਚ ਕਰੇ ਅਤੇ ਉਹ ਪੰਜ ਪਾਠ ਕਿਸ ਬਾਣੀ ਦੇ ਕਿਸ ਵਿਧੀ ਦੇ ਨਾਲ ਕਰਨੇ ਨੇ, ਇਹ ਸਾਰੀ ਗੱਲਬਾਤ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਸੰਗਤ ਜੀ, ਇਸ ਲਈ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਸਮਝਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇਹ ਗੱਲ ਸੱਚ ਹੈ ਕਿ ਜਿੱਥੇ ਗੁਰੂ ਦੀ ਬਾਣੀ ਹੈ ਉੱਥੇ ਬਰਕਤਾਂ ਨੇ। ਸਾਡੇ ਘਰ ਦੇ ਵਿੱਚ ਬਾਣੀ ਦੇ ਆਉਂਦਿਆਂ ਹਰੇਕ ਕੰਮ ਦੇ ਵਿੱਚ ਬਰਕਤਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ, ਚਾਹੇ ਉਹ ਸਾਡਾ ਕਾਰੋਬਾਰ ਹੋਵੇ, ਚਾਹੇ ਸਾਡੀ ਜ਼ਿੰਦਗੀ। ਬਾਣੀ ਪੜ੍ਹਨ ਦੇ ਨਾਲ ਹੀ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਅਤੇ ਬਰਕਤਾਂ ਆਉਂਦੀਆਂ ਨੇ। ਸਾਧ ਸੰਗਤ ਜੀ, ਦੂਜੀ, ਜਦੋਂ ਵੀ ਅਸੀਂ ਬਾਣੀ ਪੜ੍ਹਦੇ ਹਾਂ ਸਾਡਾ ਭਰੋਸਾ ਪੱਕਾ ਹੋਣਾ ਚਾਹੀਦਾ ਹੈ। ਇਹ ਨਹੀਂ ਕਿ ਸਾਡਾ ਮਨ ਡਾਵਾਂ ਡੋਲ ਹੋਵੇ ਅਤੇ ਅਸੀਂ ਸਿਰਫ ਜ਼ੁਬਾਨ ਦੇ ਨਾਲ ਬਾਣੀ ਪੜ੍ਹ ਰਹੇ ਹੋਈਏ। ਬਾਣੀ ਦੇ ਉੱਤੇ ਇੰਨੀ ਤਾਕਤ ਹੈ ਕਿ ਉਹ ਆਪਣੀ ਜ਼ੁਬਾਨ ਤੇ ਆਉਂਦਿਆਂ ਹੀ ਆਪਣਾ ਅਸਰ ਵਿਖਾਉਣਾ ਸ਼ੁਰੂ ਕਰ ਦਿੰਦੀ ਹੈ। ਪਰ ਜੇਕਰ ਨਾਲ-ਨਾਲ ਬਾਣੀ ਨੂੰ ਆਪਾਂ ਭਰੋਸਾ ਰੱਖ ਕੇ ਪੜ੍ਹੀਏ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਪਾਠ ਕਰੀਏ ਤਾਂ ਉਸ ਪਾਠ ਦਾ ਫਲ ਸਾਨੂੰ ਦੁੱਗਣਾ ਚੌਗੁਣਾ ਮਿਲਦਾ ਹੈ। ਇਸ ਕਰਕੇ ਜਦੋਂ ਵੀ ਕਿਸੇ ਵੀ ਬਾਣੀ ਦਾ ਪਾਠ ਕਰਦੇ ਹੋ, ਉਸ ਵਾਹਿਗੁਰੂ ਜੀ ਨੂੰ ਆਪਣੇ ਅੰਗ ਸੰਗ ਮਹਿਸੂਸ ਕਰਿਆ ਕਰੋ। ਬਾਣੀ ਪੜ੍ਹਨ ਤੋਂ ਭਾਵ ਕਿ ਅਸੀਂ ਆਪਣੇ ਅਕਾਲ ਪੁਰਖ ਜੀ ਦੇ ਨਾਲ ਗੱਲਾਂ ਕਰਨੀਆਂ ਹੈ। ਕਹਿਣ ਤੋਂ ਭਾਵ ਜੋ ਵੀ ਸਾਡੇ ਮਨ ਦੇ ਵਿੱਚ ਵਿਚਾਰ ਹੁੰਦੇ ਨੇ, ਭਾਵਨਾ ਹੁੰਦੀ ਹੈ, ਉਹਨਾਂ ਦਾ ਜਵਾਬ ਗੁਰਬਾਣੀ ਦੇ ਰਾਹੀਂ ਦਿੰਦੇ ਨੇ। ਪਰ ਉਹ ਜਵਾਬ ਸਾਨੂੰ ਮਿਲਦੇ ਤਾਂ ਨੇ ਜੇਕਰ ਆਪਾਂ ਬਾਣੀ ਨੂੰ ਧਿਆਨ ਦੇ ਨਾਲ ਪੜ੍ਹਦੇ ਹਾਂ, ਅਰਥ ਸਮਝ ਕੇ ਬਾਣੀ ਪੜ੍ਹਦੇ ਹਾਂ। ਪਰ ਜੇਕਰ ਸਾਡਾ ਮਨ ਕਿਤੇ ਹੋਰ ਹੋਵੇ, ਸਿਰਫ ਜ਼ੁਬਾਨ ਸਾਡੀ ਬਾਣੀ ਪੜ੍ਹ ਰਹੀ ਹੋਵੇ, ਤਾਂ ਫਿਰ ਓਨਾ ਆਪਾਂ ਨੂੰ ਲਾਭ ਪ੍ਰਾਪਤ ਨਹੀਂ ਹੋ ਸਕਦਾ ਜਿੰਨਾ ਆਪਾਂ ਬਾਣੀ ਨੂੰ ਧਿਆਨ ਦੇ ਨਾਲ ਇੱਕ ਮਨ ਇੱਕ ਚਿੱਤ ਹੋ ਕੇ ਪੜ੍ਹਦੇ ਹਾਂ। ਸਾਧ ਸੰਗਤ ਜੀ, ਇੱਕ ਸਾਖੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ। ਸਾਖੀ ਨੂੰ ਅੰਤ ਤੱਕ ਜ਼ਰੂਰ ਸੁਣਨਾ। ਸਾਧ ਸੰਗਤ ਜੀ, ਸਾਡੇ ਗੁਰੂ ਇੰਨੇ ਦਿਆਲੂ ਨੇ, ਕਿਰਪਾਲੂ ਨੇ ਕਿ ਸਾਡੀਆਂ ਜਾਣੇ ਅਣਜਾਣੇ ਦੇ ਵਿੱਚ ਹੋਈਆਂ ਗਲਤੀਆਂ ਨੂੰ ਝੱਟ ਮਾਫ ਕਰ ਦਿੰਦੇ, ਸਾਡੇ ਗੁਨਾਹਾਂ ਨੂੰ ਮਾਫ ਕਰ ਦਿੰਦੇ ਨੇ। ਤੇ ਸੰਗਤ ਜੀ, ਵੀਡੀਓ ਦੇ ਵਿੱਚ ਜਿਹੜੀ ਬਾਣੀ ਦੀ ਗੱਲ ਕਰ ਰਹੇ ਹਾਂ ਉਹ ਇਹ ਹੈ, ਸੰਗਤ ਜੀ, ਸਿੱਖ ਦੇ ਕਿਸੇ ਵੀ ਕੰਮ ਦੀ ਸ਼ੁਰੂਆਤ ਅਤੇ ਸਮਾਪਤੀ japji sahib ਜੀ ਦੀ ਬਾਣੀ ਦੇ ਰਾਹੀਂ ਹੁੰਦੀ ਹੈ। ਜਿੱਥੇ japji sahib ਜੀ ਦੀ ਬਾਣੀ ਹੈ, ਉੱਥੇ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਆਪ ਹਾਜ਼ਰ ਨਾਜ਼ਰ ਹੁੰਦੇ ਨੇ ਅਤੇ japji sahib ਜੀ ਦੀ ਬਾਣੀ ਪੜ੍ਹਨ ਵਾਲਿਆਂ ਦੀ ਝੋਲੀ ਦੇ ਵਿੱਚ ਸਭ ਤੋਂ ਵੱਡੀ ਦਾਤ ਨਿਮਰਤਾ ਦੀ ਪੈਂਦੀ ਹੈ ਅਤੇ ਜਿਸ ਨੂੰ ਮੇਰੇ ਪਾਤਸ਼ਾਹ ਨਿਮਰਤਾ ਰੂਪੀ ਗੁਣ ਦੇ ਦਿੰਦੇ ਨੇ, ਇਹ ਦੁਨਿਆਵੀ ਚੀਜ਼ਾਂ ਫਿਰ ਉਸਦੇ ਮਗਰ ਮਗਰ ਫਿਰਦੀਆਂ ਨੇ। ਕਿਸੇ ਵੀ ਚੀਜ਼ ਦੀ ਇੱਛਾ ਹੋਣ ਤੋਂ ਪਹਿਲਾਂ ਹੀ ਉਹ ਚੀਜ਼ ਤੁਹਾਡੇ ਤੱਕ ਪਹੁੰਚਣ ਦੇ ਲਈ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਆਪਣੇ ਆਪ ਰਸਤੇ ਖੋਲ੍ਹ ਦਿੰਦੇ ਨੇ। ਕਹਿਣ ਤੋਂ ਭਾਵ ਕਿ ਜਿਸ ਵੀ ਚੀਜ਼ ਦੀ ਤੁਹਾਡੇ ਮਨ ਦੇ ਵਿੱਚ ਇੱਛਾ ਹੁੰਦੀ ਹੈ, ਉਹ ਚੀਜ਼ ਨੂੰ ਪ੍ਰਾਪਤ ਕਰਨ ਦੇ ਲਈ ਤੁਹਾਨੂੰ ਉਸ ਕੋਲ ਜਾਣਾ ਨਹੀਂ ਪੈਂਦਾ, ਉਹ ਚੀਜ਼ ਖੁਦ ਚੱਲ ਕੇ ਤੁਹਾਡੇ ਕੋਲ ਆਉਂਦੀ ਹੈ। ਇੰਨੀ ਤਾਕਤ ਹੈ japji sahib ਜੀ ਦੀ ਬਾਣੀ ਦੇ ਵਿੱਚ। japji sahib ਜੀ ਦੀ ਤਾਕਤ ਦਾ ਆਨੰਦ ਉਹੀ ਮਾਣ ਸਕਦਾ ਹੈ ਜੋ ਪੂਰੇ ਭਰੋਸੇ ਦੇ ਨਾਲ ਬਾਣੀ ਪੜ੍ਹਦੇ ਨੇ, ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਅੰਗ ਸੰਗ ਮਹਿਸੂਸ ਕਰਦੇ ਨੇ, ਪਾਤਸ਼ਾਹ ਜੀ ਦੀ ਹਜ਼ੂਰੀ ਦੇ ਵਿੱਚ ਪਾਠ ਕਰਦੇ ਨੇ। ਤੇ ਸਾਧ ਸੰਗਤ ਜੀ, ਜੋ ਵੀ ਕਰ ਰਿਹਾ ਹੈ ਉਹ ਵਾਹਿਗੁਰੂ ਅਕਾਲ ਪੁਰਖ ਜੀ ਕਰ ਰਿਹਾ ਹੈ। ਭਾਵ ਕਿ ਸਾਡੇ ਹੱਥ ਦੇ ਵਿੱਚ ਕੁਝ ਵੀ ਨਹੀਂ ਹੈ, ਕਰਨ ਕਰਾਉਣ ਵਾਲੇ ਮੇਰੇ ਪਾਤਸ਼ਾਹ ਜੀ ਨੇ। ਇਹ ਗੱਲ ਤਾਂ ਸਾਨੂੰ ਜਲਦੀ ਸਮਝ ਦੇ ਵਿੱਚ ਆ ਜਾਂਦੀ ਹੈ, ਪਰ ਇਹ ਗੱਲ ਵੀ ਵਿਰਲੇ ਮਨੁੱਖਾਂ ਦੇ ਸਮਝ ਆਉਂਦੀ ਹੈ ਕਿ ਜੇ ਮੇਰੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਵਰਤ ਰਹੇ ਨੇ, ਮੇਰੇ ਵਿੱਚ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੀ ਜੋਤ ਹੈ, ਮੇਰੇ ਕੋਲੋਂ ਮੇਰੇ ਵਾਹਿਗੁਰੂ ਅਕਾਲ ਪੁਰਖ ਜੀ ਸਾਰੇ ਕੰਮ ਕਰਵਾ ਰਹੇ ਨੇ, ਤੇ ਜੋ ਮੇਰੇ ਸਾਹਮਣੇ ਵਾਲਾ ਹੈ, ਜਿਸ ਉੱਤੇ ਮੈਨੂੰ ਗੁੱਸਾ ਆ ਰਿਹਾ ਹੈ, ਤੇ ਉਸ ਦੇ ਵਿੱਚ ਵੀ ਤਾਂ ਉਹੀ ਜੋਤ ਹੈ, ਉਸ ਦੇ ਕੋਲ ਵੀ ਜੋ ਕਰਵਾ ਰਹੇ ਨੇ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਕਰਵਾ ਰਹੇ ਨੇ। ਤੇ ਜਿਸ ਦਿਨ ਸਾਨੂੰ ਇਹ ਗੱਲ ਸਮਝ ਆ ਗਈ, ਉਸ ਦਿਨ ਹੰਕਾਰ, ਈਰਖਾ ਸਭ ਕੁਝ ਖਤਮ ਹੋ ਜਾਵੇਗਾ। ਫਿਰ ਲੱਗੇਗਾ ਕਿ ਮੈਂ ਇਹ ਈਰਖਾ ਹੰਕਾਰ ਦੀ ਪੰਡ ਸਿਰ ਦੇ ਉੱਤੇ ਚੁੱਕ ਕੇ ਬੇਕਾਰ ਹੀ ਤੁਰਿਆ ਫਿਰ ਰਿਹਾ ਸੀ, ਕਿਉਂਕਿ ਮੇਰੇ ਵਿੱਚ ਮੇਰਾ ਕੁਝ ਵੀ ਨਹੀਂ ਹੈ, ਸਭ ਕੁਝ ਕਰਨ ਕਰਾਉਣ ਵਾਲੇ ਪਾਤਸ਼ਾਹ ਜੀ ਨੇ। ਜੋ ਮੈਂ ਕਰ ਰਿਹਾ ਹਾਂ ਉਹ ਵੀ ਮੇਰੇ ਮਾਲਕ ਦੇ ਹੁਕਮ ਦੇ ਵਿੱਚ ਹੈ, ਜੋ ਮੇਰੇ ਸਾਹਮਣੇ ਵਾਲਾ ਕਰ ਰਿਹਾ ਹੈ ਉਹ ਵੀ ਮੇਰੇ ਮਾਲਕ ਦੇ ਹੁਕਮ ਦੇ ਵਿੱਚ ਹੈ। ਭਾਵ ਜੋ ਇੱਜ਼ਤ, ਮਾਣ, ਸਨਮਾਨ ਮੈਨੂੰ ਮਿਲ ਰਿਹਾ ਹੈ ਉਹ ਵੀ ਮੇਰੇ ਮਾਲਕ ਦਾ ਦਿੱਤਾ ਹੋਇਆ ਹੈ, ਅਤੇ ਜੋ ਸਾਹਮਣੇ ਵਾਲੇ ਨੂੰ ਮਿਲ ਰਿਹਾ ਹੈ ਉਹ ਵੀ ਮੇਰੇ ਮਾਲਕ ਦਾ ਦਿੱਤਾ ਹੋਇਆ ਹੈ। ਤੇ ਜਦੋਂ ਇਹ ਕਿਰਪਾ ਹੁੰਦੀ ਹੈ ਤਾਂ ਫਿਰ ਮੇਰੇ ਮਾਲਕ ਦੀ ਇਸ ਗੱਲ ਨੂੰ ਆਪਾਂ ਸਮਝ ਜਾਂਦੇ ਹਾਂ ਕਿ ਜੋ ਮੇਰੇ ਕੋਲ ਉਹ ਮੇਰੇ ਮਾਲਕ ਦੀ ਕਿਰਪਾ ਦੇ ਨਾਲ ਹੈ, ਅਤੇ ਸਾਹਮਣੇ ਵਾਲੇ ਕੋਲ ਉਹ ਵੀ ਮਾਲਕ ਦੀ ਕਿਰਪਾ ਵਰਤ ਰਹੀ ਹੈ। ਇਸ ਲਈ ਸਭ ਵੈਰ ਵਿਰੋਧ, ਹੰਕਾਰ, ਈਰਖਾ ਮਿਟ ਜਾਂਦੀ ਹੈ। ਇਹ ਹੁੰਦਾ ਤਾਂ ਹੈ ਜਦੋਂ ਅਸੀਂ japji sahib ਜੀ ਦੀ ਬਾਣੀ ਨੂੰ ਅਰਥਾਂ ਦੇ ਸਮੇਤ ਸਮਝਦੇ ਹਾਂ। ਅਰਥਾਂ ਸਮੇਤ ਪੜ੍ਹ ਕੇ ਹੀ ਸਾਨੂੰ ਮੱਤ ਮਿਲਣੀ ਸ਼ੁਰੂ ਹੁੰਦੀ ਹੈ ਕਿ ਸਾਡੇ ਗੁਰੂ ਸਾਹਿਬ ਨੇ ਸਾਨੂੰ ਕੀ ਸਮਝਾਇਆ ਹੈ। ਸੱਚੇ ਪਾਤਸ਼ਾਹ ਸਾਨੂੰ ਹਮੇਸ਼ਾ ਇੱਕੋ ਮੱਤ ਦਿੰਦੇ ਨੇ ਕਿ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਪਾਤਸ਼ਾਹ ਜੀ ਨੇ ਸਾਨੂੰ ਹਮੇਸ਼ਾ ਨਿਮਰਤਾ ਵਿੱਚ ਰਹਿਣ ਦੀ ਸਿੱਖਿਆ ਦਿੱਤੀ ਹੈ। ਅਤੇ ਜੋ ਵੀ ਮੇਰੇ ਵੀਰ ਅਤੇ ਭੈਣਾਂ ਕਹਿੰਦੇ ਨੇ ਕਿ ਘਰ ਦੇ ਵਿੱਚ ਬਰਕਤ ਨਹੀਂ ਰਹਿੰਦੀ, ਪੈਸਾ ਆਉਂਦਾ ਜ਼ਰੂਰ ਹੈ, ਰੁਕਦਾ ਨਹੀਂ, ਅਤੇ ਕਈ ਕਹਿੰਦੇ ਨੇ ਕਿ ਅਸੀਂ ਜਿੰਨਾ ਮਰਜ਼ੀ ਕੁਝ ਕਰ ਲਈਏ ਸਾਡੇ ਕੰਮ ਨੇਪਰੇ ਨਹੀਂ ਚੜ੍ਹਦੇ, ਤੇ ਉਹ ਮੇਰੇ ਵੀਰ ਅਤੇ ਭੈਣਾਂ ਅੰਮ੍ਰਿਤ ਵੇਲੇ ਨਿਤਨੇਮ ਤੋਂ ਬਾਅਦ ਇੱਕੋ ਚੌਂਕੜੇ ਦੇ ਵਿੱਚ ਪੰਜ japji sahib ਜੀ ਦੇ ਪਾਠ ਗੁਰੂ ਨਾਨਕ ਪਾਤਸ਼ਾਹ ਜੀ ਦੀ ਹਜ਼ੂਰੀ ਦੇ ਵਿੱਚ ਸ਼ੁਰੂ ਕਰ ਦੇਣ ਅਤੇ ਮੇਰੀਆਂ ਭੈਣਾਂ ਇਹ ਪੰਜ ਪਾਠ ਜ਼ਰੂਰ ਕਰਨ, ਕਿਉਂਕਿ ਘਰ ਦੀ ਔਰਤ ਹੀ ਘਰ ਦੀ ਗ੍ਰਸਤੀ ਨੂੰ ਸੰਭਾਲਦੀ ਹੈ। ਸਾਰੇ ਘਰ ਦੇ ਕੰਮਕਾਜ ਇੱਕ ਔਰਤ ਹੀ ਕਰਦੀ ਹੈ। ਜੇ ਘਰ ਦੀ ਕੋਈ ਵੀ ਔਰਤ ਜਾਂ ਘਰ ਦੀ ਧੀ japji sahib ਜੀ ਦੇ ਪੰਜ ਪਾਠ ਇੱਕੋ ਚੌਂਕੜੇ ਦੇ ਵਿੱਚ ਕਰੇ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਮਹਿਸੂਸ ਕਰਕੇ ਪਾਠ ਕਰਦੀ ਹੈ, ਤਾਂ ਦੇਖਣਾ ਕੰਮਾਂ ਦੇ ਜਿੰਨੇ ਵੀ ਵਿਘਨ ਨੇ ਉਹ ਦੂਰ ਹੋ ਜਾਣਗੇ। ਜੇ ਤੁਸੀਂ ਕਹਿ ਰਹੇ ਹੋ ਕਿ ਨੌਕਰੀ ਦੇ ਵਿੱਚ ਤਰੱਕੀ ਨਹੀਂ ਮਿਲਦੀ ਜਾਂ ਫਿਰ ਸਾਡੇ ਮਨ ਦੀ ਕੋਈ ਵੀ ਇੱਛਾ ਪੂਰੀ ਨਹੀਂ ਹੁੰਦੀ, ਜਾਂ ਜੋ ਵੀ ਤੁਹਾਡੇ ਮਨ ਦੀ ਇੱਛਾ ਹੈ, ਤੁਹਾਡੇ ਮਨ ਦੀ ਭਾਵਨਾ ਹੈ, ਜੋ ਵੀ ਤੁਹਾਡੇ ਕੰਮਾਂ ਦੇ ਵਿੱਚ ਰੁਕਾਵਟਾਂ ਆ ਰਹੀਆਂ ਨੇ, ਜਿਹੜੀ ਵੀ ਤੁਹਾਡੀ ਮੁੱਖ ਪਰੇਸ਼ਾਨੀ ਹੈ, ਉਸ ਨੂੰ ਮੁੱਖ ਰੱਖਦਿਆਂ ਹੋਇਆਂ ਅੰਮ੍ਰਿਤ ਵੇਲੇ ਦੇ ਨਿਤਨੇਮ ਤੋਂ ਬਾਅਦ ਪੰਜ japji sahib ਜੀ ਦੇ ਪਾਠ ਇੱਕੋ ਚੌਂਕੜੇ ਦੇ ਵਿੱਚ ਕਰਨੇ ਹਨ। ਜਿਉਂ-ਜਿਉਂ ਬਾਣੀ ਪੜ੍ਹੋਗੇ, ਤਿਉਂ-ਤਿਉਂ ਤੁਹਾਡੇ ਦੁੱਖ ਦੂਰ ਹੁੰਦੇ ਜਾਣਗੇ, ਕਿਉਂਕਿ ਜਿੱਥੇ japji sahib ਜੀ ਦੀ ਬਾਣੀ ਹੈ, ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਆਪ ਪ੍ਰਤੱਖ ਵਰਤਦੇ ਨੇ। ਪਰ ਮਨ ਦੇ ਵਿੱਚ ਪੂਰਾ ਭਰੋਸਾ ਹੋਣਾ ਚਾਹੀਦਾ ਹੈ। ਸਾਡੇ ਵਿੱਚ ਸਿਰਫ ਇੱਕ ਭਰੋਸੇ ਦੀ ਕਮੀ ਰਹਿ ਜਾਂਦੀ ਹੈ ਤੇ ਅਸੀਂ ਮਾਰ ਖਾ ਜਾਂਦੇ ਹਾਂ। ਆਪਾਂ ਹੋਰਾਂ ਲੋਕਾਂ ਵੱਲ ਭੱਜਦੇ ਹਾਂ, ਪਖੰਡੀ ਸਾਧਾਂ ਵੱਲ ਭੱਜਦੇ ਹਾਂ। ਸਾਧ ਸੰਗਤ, ਇੱਕ ਗੱਲ ਯਾਦ ਰੱਖਣਾ, ਜੇਕਰ ਤੁਹਾਡੀ ਝੋਲੀ ਭਰ ਸਕਦੀ ਹੈ ਤਾਂ ਉਹ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਹੈ। ਜਿਸ ਦੀ ਝੋਲੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਤੋਂ ਨਾ ਭਰੀ ਤਾਂ ਉਹਦੀ ਝੋਲੀ ਹੋਰ ਕਿਤਿਓਂ ਵੀ ਭਰ ਨਹੀਂ ਸਕਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।